ਫੋਟੋ ਵੀ ਖਿੱਚਦੀ। ਹਾਂ, ਆਹ ਦੇਖੋ, border ਲਾਈਨ ਤੇ ਆਪਾਂ ਪਹੁੰਚ ਗਏ। ਬਿਲਕੁਲ ਫੈਂਸਿੰਗ ਆ। ਅੱਗੇ ਤਾਂ ਇੱਧਰ ਆਪਣੀ ਚੌਂਕੀ ਵੀ ਲੰਘ ਆਏ ਆਪਾਂ। ਤੇ ਇੱਥੇ ਐਂਟਰੀ ਹੋ ਗਈ ਆਪਣੀ ਹੁਣ ਕ੍ਰਾਸਿੰਗ ਦੀ, ਠੀਕ ਆ। ਦਰਖਤ ਦੇਖ ਕਿੱਡਾ ਵੱਡਾ। ਇੱਧਰ ਵੀ ਉਹ ਪਿੰਡ ਆ, ਇਹ ਪਤਾ ਕਿਹੜਾ ਪਿੰਡ ਆ? ਭੂਰੇ ਕਿਹੜਾ ਸੀ? ਭੂਰੇ, ਭੂਰੇ ਕੁਛ ਕਹਿੰਦੇ ਇਹਨਾਂ ਨੂੰ, ਭੂਰੇ ਕੋਨਾ, ਹਨਾ? ਆਹ ਸਾਹਮਣੇ ਗੁਰਦੁਆਰਾ ਸਾਹਿਬ ਆ। ਇੱਥੇ ਸ਼ਾਇਦ ਆਪਾਂ ਨੂੰ ਬੋਰਡ ਬੂਰਡ ਤੇ ਪਤਾ ਲੱਗ ਜੇ ਕਿਹੜਾ ਪਿੰਡ ਆ ਇਹ। ਆਹ ਜਿਹੜਾ ਰੋਡ ਆ, ਇਹ ਸਿੱਧਾ ਜਾਊਗਾ ਐਸ ਸਾਈਡ ਦੀ, ਘੁੰਮ ਘੁੰਮ ਕੇ border ਤੇ ਜਾਊਗਾ। ਪਿੰਡ ਵਾਲਿਆਂ ਨੇ ਬਣਾਇਆ ਇਹ ਗੁਰਦੁਆਰਾ ਸਾਹਿਬ ਵੀ, ਕਿੱਡੀ ਵੱਡੀ ਬਿਲਡਿੰਗ ਬਣਾਈ ਆ ਤੇ ਬਣਾਇਆ ਦੂਰ ਆ ਪਿੰਡ ਤੋਂ, ਖੇਤਾਂ 'ਚ ਬਣਿਆ। ਇੱਕ ਆਹ ਸੜਕ ਮੁੜ ਜਾਂਦੀ, ਇਹ ਹੋਰ ਸਾਈਡ ਨੂੰ ਜਾਂਦੀ ਹੋਊ। ਆਪਾਂ ਸਿੱਧਾ ਚੱਲਦੇ ਹਾਂ, ਉਹ ਉੱਥੋਂ ਪਤਾ ਲੱਗੂਗਾ ਕਿੱਧਰ ਨੂੰ ਜਾਣਾ ਆਪਾਂ। ਫੋਟੋ ਵੀ ਖਿੱਚਦੀ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਇਸ ਵੀਡੀਓ 'ਚ। ਅੱਜ ਤੇ ਕੱਲ੍ਹ ਆਪਾਂ ਦੇਖਿਆ ਸੀ ਨਾ ਜਿਹੜੇ border ਏਰੀਏ ਦੇ ਪਿੰਡ, ਤੇ ਕੱਲ੍ਹ ਆਪਾਂ ਗਏ ਸੀਗੇ, ਇੱਥੋਂ ਤੱਕ ਗਏ ਸੀਗੇ, ਕਿਹੜਾ ਸੀਗਾ ਪਿੰਡ? ਨੂਰਵਾਲਾ। ਨੂਰਵਾਲਾ ਪਿੰਡ ਆਪਾਂ ਦੇਖਿਆ ਹਨਾ, border ਦੇ ਬਿਲਕੁਲ ਉੱਤੇ। ਅੱਜ ਆਪਾਂ ਨੂਰਵਾਲਾ ਟੱਪ ਕੇ ਅੱਗੇ ਇੱਕ ਬਾਬਾ ਜੀ ਦੀ ਜਗ੍ਹਾ, ਉੱਥੇ ਉਹ ਦੇਖਣੀ ਆ। ਹੋ ਸਕਦਾ ਉਹ ਆਪਾਂ ਨੂੰ ਤਾਰਾਂ ਕ੍ਰਾਸ ਕਰਕੇ ਅੱਗੇ ਜਾਣਾ ਪਵੇ, ਉੱਥੇ ਜਾ ਕੇ ਪਤਾ ਲੱਗੂਗਾ ਕਿ ਤਾਰਾਂ ਲੰਘ ਕੇ ਜਾਣਾ ਪੈਂਦਾ ਅੱਗੇ ਜਾਂ ਤਾਰਾਂ ਤੋਂ ਪਿੱਛੇ ਹੀ ਆ। ਠੀਕ ਹੈ, ਇਹ ਸਾਰਾ ਰੋਡ ਜਿਹੜਾ ਆਪਾਂ ਦੇਖ ਰਹੇ ਨਾ, ਇੱਧਰੋਂ ਆਪਾਂ ਆਏ ਆ, ਤੁਹਾਨੂੰ ਪਤਾ ਹਨਾ, ਇਹ ਰੋਡ ਸੀਗਾ ਖੇਮਕਰਨ ਰੋਡ, ਜਿਹੜਾ ਪਿੱਛੇ ਲੰਘ ਕੇ ਆਏ ਆ। ਤੇ ਇੱਧਰ ਆਪਾਂ ਜਾਣਾ ਸਿੱਧਾ border ਤੇ ਜਾਵਾਂਗੇ, ਕਈ ਪਿੰਡ ਲੰਘ ਕੇ ਜਾਵਾਂਗੇ। ਇੱਕ ਉਹ ਪਿੰਡ ਸੀਗਾ ਜਿਹੜਾ ਤੁਹਾਨੂੰ ਦਿਖਾਇਆ ਮੈਂ ਪਹਿਲੇ, ਪਹਿਲੀ ਵੀਡੀਓ ਦੇਖ ਲਿਓ। 20-22 ਘਰਾਂ ਦਾ ਪਿੰਡ ਸੀਗਾ, 90 ਵੋਟਾਂ ਸੀਗੀਆਂ, 20-22 ਘਰਾਂ ਦਾ ਪਿੰਡ ਸੀ। ਉਹ ਪਿੰਡ ਲੰਘ ਕੇ ਤੇ ਅੱਗੇ ਆਪਾਂ ਚੱਲਦੇ ਹਾਂ border ਤੇ, ਤੇ ਉਹ ਬਾਬਾ ਜੀ ਦੀ ਜਗ੍ਹਾ ਤੇ ਆਪਾਂ ਮੱਥਾ ਟੇਕਣਾ। ਆ ਜਾਓ। ਚੌਂਕ ਇਹ ਕ੍ਰਾਸ ਕਰ ਰਹੇ ਆਪਾਂ, ਇੱਧਰ ਆ ਭੂਰਾ ਕਰੀਮਪੁਰਾ, ਭੂਰਾ ਕੋਨਾ, ਅੱਗੇ ਮੈਂ ਕਿਹਾ ਨਾ ਕੋਨਾ ਨੀਗਾ, ਭੂਰਾ ਕਰੀਮਪੁਰਾ। ਆਹ ਨਲਕਾ ਵੀ ਆ, ਦੇਖੋ ਲਾਇਆ ਹੋਊਗਾ, ਪਰ ਇਹ ਹੁਣ ਚੱਲ ਨਹੀਂ ਰਿਹਾ। ਤੇ ਆਹ ਰੋਡ ਜਾਂਦਾ, ਇਹ ਸਿੱਧਾ ਰੋਡ ਨਾ ਕਿਤੇ ਨਹੀਂ ਮੁੜਨਾ, ਇਹ ਸਿੱਧਾ ਪਾਕਿਸਤਾਨ border ਤੇ ਚਲੇ ਜਾਣਾ ਇਹਨੇ। ਤੇ ਜਿਹੜੀ ਜਗ੍ਹਾ ਅੱਜ ਬਾਬਾ ਜੀ ਦੀ ਦੇਖਣੀ ਆ, ਆਪਾਂ ਤੁਹਾਨੂੰ ਦਿਖਾਉਣੀ ਆ, ਇਹ ਜਗ੍ਹਾ ਪਾਕਿਸਤਾਨ ਦੇ ਵਿੱਚ ਆ। ਇਹ border ਕ੍ਰਾਸ ਕਰਕੇ ਅੱਗੇ ਆਪਾਂ ਨੂੰ ਤਾਰ ਕ੍ਰਾਸ ਕਰਕੇ ਜਾਣਾ ਪਊਗਾ। ਦੇਖਦੇ ਆ ਆਈਡੀ ਪ੍ਰੂਫ ਉਹ ਕਿਹੜੇ ਲੈਂਦੇ ਆਪਣੇ ਤੋਂ ਆ BSF ਵਾਲੇ, ਤੇ ਜਾਂ ਆਪਾਂ ਨੂੰ ਜੇ ਫੋਟੋ ਖਿੱਚਣ ਦਿੱਤੀ ਜਾਂ ਵੀਡੀਓ ਕੁਛ ਬਣੀ ਤਾਂ ਉਹ ਜ਼ਰੂਰ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਕਿੰਨੀ ਦੂਰ ਆ ਮਤਲਬ ਤਾਰ ਤੋਂ, ਇਹ ਸਾਰਾ ਕੁਛ ਆਪਾਂ ਦੇਖ ਕੇ ਆਉਂਦੇ ਆ। ਇੱਥੋਂ ਪਿੰਡ ਜਿੱਥੇ ਉਹ ਨਾ ਘਰ, ਇੱਥੋਂ ਦੂਸਰਾ ਪਿੰਡ ਸ਼ੁਰੂ ਹੋ ਜਾਂਦਾ। ਇਹ ਨੂਰਪੁਰ ਪਿੰਡ ਅੱਗੇ ਆ ਜਾਣਾ, ਇਹ ਨੂਰ ਵਾਲਾ, ਸੌਰੀ, ਨੂਰ ਵਾਲਾ ਪਿੰਡ ਆ ਜਾਣਾ। ਇਹ ਨੂਰ ਵਾਲੇ ਦੇ ਵਿੱਚ ਹੀ ਆ ਇਹ ਜਗ੍ਹਾ ਤੇ border ਵੀ ਨੂਰ ਵਾਲੇ ਦੇ ਵਿੱਚ ਆ। ਦੂਸਰੀ ਡਰੇਨ ਆਪਾਂ ਟੱਪਾਂਗੇ ਤਾਂ ਅੱਗੇ border ਸ਼ੁਰੂ ਹੋ ਜਾਂਦਾ। ਤੇ ਅੱਜ ਆਪਾਂ ਪਾਕਿਸਤਾਨ ਵਾਲੀ ਸਾਈਡ ਤੇ ਤੁਹਾਨੂੰ ਦਿਖਾਉਣਾ ਸਾਰਾ ਕੁਛ, ਕੀ ਹਿਸਾਬ ਕਿਤਾਬ ਆ ਉੱਥੇ, ਹਨਾ। ਅੱਜ ਵੀਰਵਾਰ ਸੀਗਾ, ਇਸ ਕਰਕੇ, ਕਿਉਂਕਿ ਵੀਰਵਾਰ ਹੀ ਐਂਟਰੀ ਹੁੰਦੀ ਇੱਥੇ, ਹੋਰ ਕਿਸੇ ਦਿਨ ਆਪਾਂ ਦੇਖ ਨਹੀਂ ਸਕਦੇ। ਵੀਰਵਾਰ ਵਾਲੇ ਦਿਨ ਇੱਥੇ ਮੱਥਾ ਟੇਕਣ ਆਉਂਦੇ ਆ ਬਹੁਤ ਸਾਰੇ ਲੋਕ। ਤੇ ਹੁਣ ਦੇਖਦੇ ਆ ਉਧਰਲੇ ਜਿਹੜੇ ਹੈਗੇ ਆ ਪਾਕਿਸਤਾਨੀ ਲੋਕ, ਉਹ ਵੀ ਆਉਣਗੇ ਕਿ ਨਹੀਂ, ਆਉਂਦੇ ਆ ਕਿ ਨਹੀਂ, ਇਹ ਸਾਰਾ ਕੁਛ ਦੇਖਾਂਗੇ ਆਪਾਂ। ਤੇ ਚਲੋ ਹੌਲੀ ਹੌਲੀ ਪਹੁੰਚਦੇ ਆ ਉੱਥੇ। ਇਹ ਹੁਣ ਨੂਰ ਵਾਲਾ ਪਿੰਡ ਆਪਾਂ ਲੰਘ ਰਹੇ ਆ, ਜਿਹੜਾ ਤੁਹਾਨੂੰ ਦੱਸਿਆ ਸੀ ਪਹਿਲਾਂ, ਬਾਈਆਂ ਘਰਾਂ ਦਾ ਪਿੰਡ ਆ ਇਹ। ਆਹੀ ਆ ਘਰ, ਕੁਛ ਪਿੱਛੇ ਰਹਿ ਗਏ ਘਰ, ਹਨਾ। ਤੇ ਇਹ ਪਿੰਡ ਨੂੰ ਆ ਜਿਹੜੀ ਸੜਕ ਆ ਨਾ border ਨੂੰ, ਆ ਐਵੇਂ ਦੀ ਬਣ ਰਹੀ ਹੁਣ, ਪਹਿਲਾਂ ਬਣੀ ਨਹੀਂ ਸੀ, ਖਰਾਬ ਹੀ ਆ, ਬੜਾ ਔਖਾ ਬਾਈਕ ਲੰਘਦਾ। ਤੇ ਜੇ ਕਿਸੇ ਨੇ ਆਉਣਾ ਹੈਗਾ ਤਾਂ ਕੋਈ ਨਹੀਂ, ਸਹੀ ਆ ਰਸਤਾ, ਥੋੜਾ ਹੀ ਖਰਾਬ ਆ, 1 ਕਿਲੋਮੀਟਰ ਹੀ ਖਰਾਬ ਆ। ਤੁਸੀਂ ਜਿਵੇਂ ਆਪਾਂ ਆਏ ਹੈਗੇ ਉੱਥੋਂ ਆਸਲਾਂ ਤੋਂ ਸਿੱਧਾ ਜਿਹੜਾ ਰਸਤਾ ਅੱਗੇ ਮੋੜ ਘੋੜ ਤੇ ਤੁਸੀਂ ਆ ਸਕਦੇ ਹੋ ਬਾਬਾ ਜੀ ਦੀ ਜਗ੍ਹਾ ਦੇਖਣ। ਆਹ ਡਰੇਨ ਆ ਗਈ ਸਾਹਮਣੇ, ਹਨਾ, ਇਹ ਉਹੀ ਡਰੇਨ ਆ, ਸੈਕਿੰਡ, ਦੂਸਰੀ ਡਰੇਨ ਆ ਜਿਹੜੀ ਮੈਂ ਤੁਹਾਨੂੰ ਦੱਸਿਆ ਸੀ। ਇਹ ਡਰੇਨ ਪਾਰ ਕਰਕੇ ਆਪਾਂ ਸਿੱਧਾ ਪਾਕਿਸਤਾਨ ਪਹੁੰਚ ਸਕਦੇ ਆ border ਤੇ। ਤੇ ਦੂਸਰੀ ਗੱਲ ਇੱਕ ਹੋਰ ਆ, ਜਿਹੜੀ ਆਹ ਡਰੇਨ ਆ ਨਾ, ਇਸ ਤੋਂ ਪਾਰ ਨਾ ਤਾਂ ਕੋਈ ਘਰ ਹੈਗਾ, ਨਾ ਕੋਈ ਪਿੰਡ ਆ। ਆਹ ਜਿਹੜੀ ਡਰੇਨ ਆ, ਇਸ ਤੋਂ ਪਾਰ ਕੋਈ ਵੀ ਘਰ ਨਹੀਂ ਹੈਗਾ। ਤੇ ਇਹ ਲਾਸਟ ਆਪਣਾ ਰੋਡ ਆ ਆਹ ਵਾਲਾ।
ਭਾਰਤ ਪਾਕਿਸਤਾਨ ਦਾ ਆਹ ਲਾਸਟ ਰੋਡ ਆ। ਇਸ ਤੋਂ ਅੱਗੇ ਆ ਜਿਹੜੀ ਡਰੇਨ ਆਪਾਂ ਲੰਘਾਂਗੇ ਨਾ, ਇਸ ਤੋਂ ਬਾਅਦ ਕੋਈ ਵੀ ਆਪਾਂ ਨੂੰ ਬੰਦਾ ਨਹੀਂ ਮਿਲੂਗਾ। ਅੱਜ ਸ਼ਾਇਦ ਵੀਰਵਾਰ ਆ, ਚੱਲ ਅੱਜ ਮੱਥਾ ਟੇਕਣ ਜਾਣਗੇ ਲੋਕ, ਬਟ ਇਸ ਤੋਂ ਬਾਅਦ ਕੁਛ ਵੀ ਨਹੀਂ ਹੈਗਾ। ਮਤਲਬ ਖੇਤ ਜ਼ਰੂਰ ਆ, ਖੇਤੀ ਲੋਕ ਕਰਦੇ ਆ ਇੱਥੇ। ਤੇ ਇੱਧਰ ਕਿਉਂਕਿ ਏਰੀਆ ਹੀ ਪਾਕਿਸਤਾਨ ਦਾ। ਥੋੜਾ ਕੈਮਰਾ ਥੋੜਾ ਨੀਵਾਂ ਰੱਖੀਂ। ਹਾਂ, ਠੀਕ ਆ। ਆ ਵੀ ਕੱਚੇ ਰਸਤੇ ਇੱਧਰ ਦੀ। ਤੇ ਇੱਧਰ ਦੇਖੋ, ਕੋਈ ਘਰ ਦਿਸਦਾ ਤੁਹਾਨੂੰ? ਰਾਈਟ ਜਾਂ ਐਸ ਸਾਈਡ ਤੇ ਸੱਜੇ ਖੱਬੇ ਕੋਈ ਘਰ ਨਹੀਂ। ਐਸ ਸਾਈਡ ਵੀ ਦੇਖੀਏ, ਐਸ ਸਾਈਡ ਵੀ ਕੋਈ ਘਰ ਨਹੀਂ ਹੈਗਾ, ਕੁਛ ਨਹੀਂ ਹੈਗਾ, ਬਸ ਆਹ ਖੇਤ ਆ। ਖੇਤੀ ਜ਼ਰੂਰ ਲੋਕ ਕਰਦੇ ਆ। ਤੇ ਹੁਣ ਆਪਾਂ ਇਹ border ਤੇ ਆ ਬਸ, ਇੱਥੋਂ border ਤਾਰਾਂ ਸ਼ੁਰੂ ਹੋ ਜਾਂਦੀਆਂ ਬਸ, ਥੋੜੇ 2 ਕਿੱਲਿਆਂ ਦੀ ਵਾਟ ਹੋਊਗੀ। ਉਹ ਇੱਧਰ ਵੀ ਉਹ ਤਾਰ ਲੱਗੀ ਆ, ਦਿਸ ਗਈਆਂ ਤਾਰਾਂ? ਦਿਸ ਗਈਆਂ ਨਾ? ਹਾਂ, ਤੇ ਉਹ ਸਾਹਮਣੇ BSF ਦੀ ਚੌਂਕੀ ਆ, ਇਹ ਚੌਂਕੀ 'ਚ ਆਪਣੀ ਐਂਟਰੀ ਹੋਊਗੀ। ਇਹ ਹਾਂ, ਇਹ ਜਿਹੜੀ ਤਾਰ ਲੱਗੀ ਆ ਨਾ, ਇਹ ਬਸ ਇਹ ਕ੍ਰਾਸ ਕਰਕੇ ਤਾਂ ਅੱਗੇ ਪਾਕਿਸਤਾਨ ਹੀ ਆ, ਜ਼ੀਰੋ ਲਾਈਨ ਆ। ਇਹ ਫੈਂਸਿੰਗ ਲੱਗੀ ਆ। ਤੇ ਹੁਣ ਆਪਾਂ ਨੇ ਇਹ BSF ਦੀ ਚੌਂਕੀ ਤੇ ਜਾਂਦੇ ਆ। ਵੈਸੇ ਇੱਥੇ ਇੱਟਾਂ ਲੱਗੀਆਂ ਆਹ ਰਸਤੇ, ਦੇਖਿਓ, ਆਹ ਰਸਤਾ ਪੱਕਾ ਗਾ, ਕਿਉਂਕਿ ਇਹ ਚੌਂਕੀ ਨੂੰ ਜਾਂਦਾ ਨਾ, ਇੱਥੇ ਇੱਟਾਂ ਲੱਗੀਆਂ। ਆਹ ਦੇਖੋ, ਇੱਧਰ ਤਾਰ ਲੱਗੀ ਮੇਰੇ ਖੱਬੇ ਸਾਈਡ ਤੇ। ਇੱਥੋਂ ਤੱਕ ਆਪਣੀਆਂ ਜ਼ਮੀਨਾਂ ਵੀ ਹੈਗੀਆਂ, ਦੋਨੇ ਸਾਈਡ ਤੇ ਕਣਕਾਂ ਵੀ ਹੈਗੀਆਂ। ਆਹ ਮੋਟਰ ਵੀ ਲੱਗੀ ਆ, ਪਰ ਉਹ ਲਾਸਟ ਅਗਲਾ ਟਰਾਂਸਫਾਰਮਰ ਆ, ਉਸ ਤੋਂ ਅੱਗੇ ਕੋਈ ਮੋਟਰ ਨਹੀਂ ਲੱਗੀ। ਹਾਂ, ਅੱਗੇ ਤਾਂ ਫੈਂਸਿੰਗ ਆ ਗਈ ਨਾ। ਯਾਰ, ਕੋਈ ਬੰਦਾ ਹੀ ਨਹੀਂ ਮਿਲ ਰਿਹਾ ਹੈ। ਮੈਨੂੰ ਲੱਗਦਾ ਅੱਜ ਐਂਟਰੀ ਨਹੀਂ ਹੋਊਗੀ। ਕੋਈ ਮਿਲ ਰਿਹਾ? ਨਹੀਂ ਨਾ ਮਿਲ ਰਿਹਾ। ਹਾਂ, ਬੰਦ ਕਰ। ਅੱਗੇ ਆਹ ਨਹਿਰ ਆ ਗਈ। ਉਹ ਤੁਹਾਡੀ, ਕਿੰਨਾ ਪਾਣੀ। ਪੁਲ ਵੀ ਟੈਂਪਰੇਰੀ ਆ। ਹਾਂ, ਨਹਿਰ ਆ ਗਈ, ਕਿੰਨਾ ਪਾਣੀ ਆ ਬੱਲੇ। ਟੈਂਪਰੇਰੀ ਪੁਲ ਆ ਇਹ, ਇਹ ਆਪਾਂ ਲੰਘਾਂਗੇ ਤੇ ਦੇਖਦੇ ਆ। ਆਹ ਕੀ? ਅੱਛਾ, ਇਹ ਕੋਈ ਖੇਡ ਖੂਡ ਹੋਣੀ ਆਰਮੀ ਦੀ, ਹਨਾ। ਆਪਾਂ ਪੁੱਛਦੇ ਆ ਬਾਬਾ ਜੀ ਦੀ ਜਗ੍ਹਾ ਅੱਜ ਜਾਂ ਮਿਲੂਗਾ ਜਾਣ ਨੂੰ ਕਿ ਨਹੀਂ। ਬਿਲਕੁਲ ਫੈਂਸਿੰਗ ਆ ਅੱਗੇ ਤਾਂ। ਇੱਧਰ ਆਪਣੀ ਚੌਂਕੀ ਵੀ ਲੰਘ ਆਏ ਆਪਾਂ ਤੇ ਇੱਥੇ ਐਂਟਰੀ ਹੋ ਗਈ ਆਪਣੀ ਹੁਣ ਕ੍ਰਾਸਿੰਗ ਦੀ। ਠੀਕ ਆ ਦਿਸ ਪੁਆਇੰਟ। ਹਾਂ, ਆਪਾਂ ਮੱਥਾ ਤਾਂ ਟੇਕ ਲਿਆ ਬਾਬਾ ਜੀ ਦੀ ਜਗ੍ਹਾ ਤੇ, ਤੇ ਆ ਸਾਰੀ ਲਾਈਨ ਹੁਣ ਆ ਗਏ ਆਪਾਂ ਕ੍ਰਾਸ ਕਰਕੇ border ਲਾਈਨ। ਤੇ ਇੱਥੇ ਕੋਈ ਲੰਗਰ ਲੂੰਗਰ ਲੱਗਦਾ ਹੋਊਗਾ ਜਿਹੜੀ ਨਾ, ਇੱਥੇ ਬਣਾਇਆ ਜਗ੍ਹਾ, ਇੱਥੇ ਲੰਗਰ ਲੱਗਦਾ ਹੋਊ ਬਾਬਾ ਜੀ ਦੀ। ਪਰ ਇੱਥੇ ਨਾ ਲੋਕ, ਜਿਵੇਂ ਆਪਾਂ ਗਏ ਸੀਗੇ ਖੇਮਕਰਨ ਤੋਂ ਅੱਗੇ ਸ਼ੇਖ ਬ੍ਰਹਮ, ਪੀਰ ਸ਼ੇਖ ਬ੍ਰਹਮ ਦੀ ਜਗ੍ਹਾ ਤੇ ਮੱਥਾ ਟੇਕਿਆ, ਉੱਥੇ ਬਹੁਤ ਸਾਰੇ ਲੋਕ ਆਉਂਦੇ ਵੀਰਵਾਰ, ਇੱਥੇ ਬਹੁਤ ਘੱਟ ਆਉਂਦੇ। ਮਤਲਬ ਤਿੰਨ ਲੋਕ ਪਹਿਲਾਂ ਸਾਨੂੰ ਮਿਲੇ ਤੇ ਦੋ ਲੋਕ ਫੇਰ ਮਿਲੇ ਆਪਣੇ, ਦੋ ਬੰਦੇ ਫੇਰ ਮਿਲੇ, ਕੁਛ ਲੇਡੀਜ਼ ਸੀਗੀਆਂ ਉਹਨਾਂ ਦੇ ਨਾਲ ਤਿੰਨ ਚਾਰ, ਤੇ ਹੋਰ ਮਤਲਬ ਨਾ ਤਾਂ ਉੱਧਰੋਂ ਕੋਈ ਆਇਆ, ਪਾਕਿਸਤਾਨ ਵਾਲੀ ਸਾਈਡ ਤੋਂ ਕੋਈ ਨਹੀਂ ਆਇਆ ਹੈਗਾ। ਤੇ ਮੈਂ ਤੁਹਾਨੂੰ ਅੱਗੇ ਜਾ ਕੇ ਥੋੜ੍ਹਾ ਜਿਹਾ ਹਾਲ ਵਾਲ ਦੱਸਦਾ। ਤੇ ਸਾਨੂੰ ਮਤਲਬ ਫੋਟੋਗ੍ਰਾਫੀ ਤਾਂ ਅਲਾਊਡ ਹੀ ਨਹੀਂ ਹੁੰਦੀ ਨਾ, ਫੋਨ ਪਹਿਲਾਂ ਹੀ ਰੱਖ ਲੈਂਦੇ ਆ। ਉਹ ਕਹਿੰਦੇ ਫੋਨ ਆਪਦੀ ਜਾਂ ਗੱਡੀ ਰੱਖ ਲਓ ਤੇ ਜਾਂ ਫਿਰ ਜਮ੍ਹਾਂ ਕਰਾ ਦਿਓ। ਫੋਨ ਤਾਂ ਆਪਾਂ ਉੱਥੇ ਦੇ ਦਿੱਤਾ। ਬਾਕੀ ਹਾਲ ਵਾਲ ਆਪਾਂ ਮੇਰੀ ਆਵਾਜ਼। ਆਪਾਂ ਬਾਬਾ ਜੀ ਦੀ ਜਗ੍ਹਾ ਦੇਖ ਆਏ, ਇਹ ਸੀਗੀ ਬਾਬਾ ਬੋਹੜ ਵਾਲਾ ਦੀ ਜਗ੍ਹਾ। ਬੋਹੜ ਵਾਲਾ ਬਾਬਾ ਪਤਾ ਕਿਉਂ ਕਹਿੰਦੇ ਇਹਨੂੰ? ਕਿਉਂਕਿ ਹੁਣ ਅਸੀਂ ਜਾ ਕੇ ਦੇਖਿਆ, border ਲਾਈਨ ਜਦੋਂ ਆਪਾਂ ਪਾਰ ਕਰਦੇ ਆ ਨਾ ਫੈਂਸਿੰਗ, ਤਾਂ ਉਹ ਤੋਂ ਥੋੜ੍ਹੀ ਦੂਰ ਤੇ, ਮਤਲਬ ਤੁਸੀਂ ਅੱਧਾ ਕਿੱਲਾ ਕਹੋ, ਅੱਧਾ ਕਿੱਲੇ ਤੇ ਆਪਾਂ ਮੱਥਾ ਟੇਕਿਆ ਤਾਂ ਬੋਹੜ ਐਡਾ ਵੱਡਾ ਸੀਗਾ ਉੱਥੇ, ਅੱਧਾ ਕਿੱਲੇ ਦੇ ਵਿੱਚ ਬੋਹੜ ਆ, ਵੱਡੀਆਂ ਵੱਡੀਆਂ ਉਹਦੀਆਂ ਸ਼ਾਖਾਂ, ਤੇ ਤਾਂ ਕਰਕੇ ਬਾਬਾ ਬੋਹੜ ਵਾਲੇ ਦੀ, ਉਹਦਾ ਨਾਮ ਪਿਆ ਇਸ ਜਗ੍ਹਾ ਦਾ ਬੋਹੜ ਵਾਲਾ। ਤੇ ਆਹ ਦੇਖੋ, ਪਾਕਿਸਤਾਨ ਵਾਲੀ ਸਾਈਡ ਤੇ ਅਸੀਂ ਖੜ੍ਹੇ ਆ ਨਾ, ਆਪਣੇ ਵਾਲੀ ਸਾਈਡ ਤੇ ਖੜ੍ਹੇ ਆ, ਪਾਕਿਸਤਾਨ ਵਾਲੀ ਸਾਈਡ ਤੋਂ ਆਵਾਜ਼ ਆ ਰਹੀ ਆ ਮਸਜਿਦ 'ਚ। ਧਿਆਨ ਨਾਲ ਸੁਣਿਓ ਇੱਕ ਮਿੰਟ। ਅੱਲਾਹੂ ਅਕਬਰ ਦੀ ਆਵਾਜ਼ ਆ ਰਹੀ ਆ। ਸਾਨੂੰ ਤਾਂ ਬਹੁਤ ਜ਼ਿਆਦਾ, ਸ਼ਾਇਦ ਫੋਨ 'ਚ ਘੱਟ ਆ ਰਹੀ ਹੋਵੇ, ਆਵਾਜ਼ ਆ ਰਹੀ ਆ ਅੱਲਾਹੂ ਅਕਬਰ ਦੀ। ਤੇ ਜਦੋਂ ਆਪਾਂ ਮੱਥਾ ਟੇਕਣ ਗਏ ਨਾ, ਬਹੁਤ ਸਾਰੀ ਆਵਾਜ਼ ਆਉਂਦੀ ਸੀ ਉੱਚੀ, ਹੁਣ ਵੀ ਆ ਰਹੀ ਆ, ਤੁਸੀਂ ਧਿਆਨ ਨਾਲ ਸੁਣਿਓ। ਇੱਕ ਮਿੰਟ, ਮੈਂ ਫੇਰ ਚੁੱਪ ਕਰਦਾ, ਤੁਸੀਂ ਧਿਆਨ ਨਾਲ ਸੁਣਿਓ। ਅੱਲਾਹੂ ਅਕਬਰ ਤੇ ਅੱਗੇ ਅਜ਼ਾਨ ਦੀ ਆਵਾਜ਼, ਹਨਾ? ਕਿਉਂਕਿ ਜਿੱਥੇ ਆਪਾਂ ਗਏ ਨਾ ਬੋਹੜ ਵਾਲਾ ਬਾਬਾ, ਉਤੋਂ 1 ਕਿਲੋਮੀਟਰ ਤੇ, ਅੱਧੇ ਕਿਲੋਮੀਟਰ ਤੇ ਉਹਨਾਂ ਦੇ ਪਿੰਡ ਆ ਸਾਰੇ। ਤੇ ਨੂਰ ਵਾਲਾ ਦੀ ਇਹ ਚੌਂਕੀ ਆ, ਨੂਰ ਵਾਲਾ। ਤੁਸੀਂ ਜਦੋਂ ਵੀ ਆਓ, ਨੂਰ ਵਾਲਾ ਪਿੰਡ ਆਓ, ਖੇਮਕਰਨ ਤੋਂ ਨੂਰ ਵਾਲਾ ਪਿੰਡ, ਤੇ ਨੂਰ ਵਾਲੇ ਪਿੰਡ ਦੇ ਨਾਲ ਹੀ ਆ ਵੀਰਵਾਰ ਆਪਾਂ ਮੱਥਾ ਟੇਕ ਸਕਦੇ ਆ। ਸਾਰੀ border ਲਾਈਨ ਆਪਣੇ ਪਿੱਛੇ। ਉੱਥੇ ਆਪਾਂ ਨੂੰ ਫੋਟੋ ਵੀ ਨਹੀਂ ਖਿੱਚਣ ਦਿੰਦੇ ਨਾ, ਫੋਟੋ ਵੀ ਮਨ੍ਹਾ ਕੀਤੀ ਆ, ਫੋਟੋ ਵੀ ਨਹੀਂ ਲੈਣ ਦਿੰਦੇ।
ਠੀਕ ਆ। ਬਾਬਾ ਜੀ ਦੀ ਜਗ੍ਹਾ ਤੇ ਜਿਵੇਂ ਆਪਾਂ ਸ਼ੇਖ ਬ੍ਰਹਮ ਪੀਰ ਦੀ ਜਗ੍ਹਾ ਤੇ ਗਏ ਆ ਨਾ, ਤੇ ਉੱਥੇ ਬਹੁਤ ਲੰਬੀਆਂ ਲਾਈਨਾਂ ਲੱਗਦੀਆਂ, ਭੀੜ, ਇੱਥੇ ਕੋਈ ਭੀੜ ਨਹੀਂ ਹੁੰਦੀ। ਥੋੜ੍ਹੇ ਜਿਹੇ ਲੋਕ ਆ ਤੇ ਮੱਥਾ ਟੇਕ ਲੈਂਦੇ ਆ। ਸਾਹਮਣੇ BSF ਦੀਆਂ, ਉਹਨਾਂ ਦੀਆਂ ਰੇਂਜਰਾਂ ਦੀਆਂ ਚੌਂਕੀਆਂ, ਪਾਕਿਸਤਾਨ ਰੇਂਜਰਾਂ ਦੀਆਂ ਚੌਂਕੀਆਂ ਸੀਗੀਆਂ ਤੇ ਨਾਲ ਹੀ ਉਹ ਬੜੀ ਉੱਚੀ ਦੋ ਪਿੰਡਾਂ ਦੇ ਵਿੱਚੋਂ ਨਮਾਜ਼, ਪਹਿਲਾਂ ਇੱਕ ਪਿੰਡ ਚੋਂ ਨਮਾਜ਼ ਸੁਣੀ, ਫਿਰ ਦੂਜੇ ਪਿੰਡ 'ਚ ਮੈਂ ਤੁਹਾਨੂੰ ਵੀ ਸੁਣਾਉਣ ਦੀ ਕੋਸ਼ਿਸ਼ ਕਰੀ ਆ, ਜੇ ਤੁਹਾਨੂੰ ਸੁਣੀ ਤਾਂ ਫੋਨ ਦੇ ਵਿੱਚ। ਤੇ ਬਸ ਹੁਣ ਆਪਾਂ ਇਹ ਆ ਜਿਹੜਾ ਰਸਤਾ ਨਾ, ਇੱਥੇ ਕੋਈ ਆਪਣਾ ਪਿੰਡ ਨਹੀਂ, ਕਿਲੋਮੀਟਰਾਂ ਦੇ ਵਿੱਚ ਕੋਈ ਆਪਣਾ ਘਰ ਨਹੀਂ ਹੈਗਾ, ਕੋਈ ਕਿਸਾਨ ਨਹੀਂ ਹੈਗਾ, ਸਿਰਫ ਉੱਥੇ ਦੋ ਬਾਬੇ ਸੀਗੇ। ਤੇ ਬਾਕੀ ਤਾਂ ਆਪਣੇ BSF ਦੇ ਜਵਾਨ ਤਾਂ ਹੈਗੇ ਹੀ ਆ। ਵਧੀਆ ਲੱਗਿਆ, ਸ਼ਾਂਤ ਮਾਹੌਲ ਆ ਇੱਥੇ, ਕੋਈ ਮਤਲਬ ਨਹੀਂ ਹੈਗਾ ਕੋਈ ਰੌਲਾ ਰੱਪਾ, ਕੋਈ ਗੱਡੀਆਂ ਦਾ ਸ਼ੋਰ, ਕੋਈ ਮੋਟਰਸਾਈਕਲਾਂ ਦਾ ਸ਼ੋਰ ਇੱਥੇ ਨਹੀਂ ਹੈਗਾ, ਕੋਈ ਪਰਿੰਦਾ ਵੀ ਨਹੀਂ ਹੈਗਾ ਬੰਦਾ ਛੱਡ ਕੇ। ਉਹ ਦੇਖੋ, ਆਹ ਜਿਹੜੀ ਡਰੇਨ ਆਪਾਂ ਟੱਪਦੇ ਨਾ, ਇਹ ਤੋਂ ਅੱਗੇ ਜੇ ਕੋਈ ਵੀ ਟੱਪਦਾ ਤਾਂ ਉਹ ਮਤਲਬ ਉਹਨੂੰ ਚੈਕਿੰਗ ਦੇ ਅੱਗੇ ਚੈਕਿੰਗ ਕਰਾਉਣੀ ਪੈਂਦੀ ਆ, ਕਿਉਂਕਿ ਇੱਥੇ ਨਾ ਇਹ ਸਾਈਡ ਕੋਈ ਨਹੀਂ ਆਉਂਦਾ। ਜਿਨ੍ਹਾਂ ਦੇ ਖੇਤਾਂ ਨੂੰ ਪਾਣੀ ਲਾਉਂਦੇ ਕਿਸਾਨ, ਉਹ ਵੀ ਦਿਨੇ ਦਿਨੇ ਆਉਂਦੇ ਆ, ਬਹੁਤ ਘੱਟ ਆਉਂਦੇ ਆ। ਬਾਈ ਨੂੰ ਕੱਲ੍ਹ ਪੁੱਛਿਆ ਸੀਗਾ, ਜੋ ਕੱਲ੍ਹ ਵਾਲੀ ਵੀਡੀਓ 'ਚ ਤੁਸੀਂ ਦੇਖਿਓ, ਬਾਈ ਨੂੰ ਪੁੱਛਿਆ ਸੀਗਾ ਜ਼ਮੀਨਾਂ ਰੇਟ, ਉਹ ਕਹਿੰਦਾ ਵੀ ਜੇ ਤਾਂ ਮੰਨ ਲਓ ਐਸ ਸਾਈਡ ਤਾਂ 20 ਕੁ ਲੱਖ ਰੁਪਈਆ, 18-20 ਲੱਖ ਹੈਗਾ, ਤੇ ਜੇ ਆਪਾਂ ਤਾਰਾਂ ਤੋਂ ਪਾਰ ਕਿਸੇ ਨੇ ਜ਼ਮੀਨ ਮੰਨ ਲਓ ਵੇਚਦਾ, ਖਰੀਦਦਾ, ਖਰੀਦ ਵੇਚ ਹੁੰਦੀ ਆ ਤਾਂ 8-10 ਲੱਖ ਰੁਪਈਆ ਰੇਟ ਹੈਗਾ। ਇੱਧਰ ਇਹੋ ਜਿਹੇ ਪਿੰਡ ਆ, ਨਾਲ ਨਾਲ ਜਾਂਦਾ, ਅਗਲੇ ਪਿੰਡਾਂ ਨੂੰ ਰਸਤਾ ਜਾਂਦਾ, ਪਰ ਡਰੇਨ ਤੋਂ ਉਸ ਸਾਈਡ ਆਪਾਂ ਤੁਹਾਨੂੰ ਦਿਖਾ ਤਾ। ਬਾਬਾ ਜੀ ਦੀ ਜਗ੍ਹਾ ਤੇ ਮੱਥਾ ਅੱਜ ਟੇਕਣਾ ਸੀਗਾ, ਬਾਬਾ ਬੋਹੜ ਵਾਲੇ ਦੀ ਜਗ੍ਹਾ। ਬੋਹੜ ਵਾਲਾ ਬਾਬਾ ਇਸ ਕਰਕੇ ਹੋਊਗਾ ਕਿਉਂਕਿ ਦੇਖਿਆ ਨਾ, ਇੰਨਾ ਪੁਰਾਣਾ ਬੋਹੜ ਆ ਵੀ ਉਹਦੀਆਂ ਜੜ੍ਹਾਂ ਵੀ, ਮਤਲਬ ਉਹਦੀਆਂ ਜਿਹੜੀਆਂ ਹੁੰਦੀਆਂ ਨਾ ਦਾੜ੍ਹੀ ਜਿਹੀ ਬੋਹੜ ਨੂੰ ਲੱਗਦੀ ਹਨਾ, ਉਹ ਥੱਲੇ ਲੰਮੀ ਡਿੱਗ ਡਿੱਗ ਕੇ ਤੇ ਉਹ ਜੜ੍ਹਾਂ ਹੀ ਬਣ ਗਈਆਂ। ਇਸ ਕਰਕੇ ਬਾਬਾ ਬੋਹੜ ਵਾਲਾ ਕਹਿੰਦੇ ਹੋਣੇ ਆ। ਸਦੀਆਂ ਪੁਰਾਣੀ ਜਗ੍ਹਾ, ਕੀ ਕੋਈ ਪ੍ਰਮਾਣ ਤਾਂ ਹੈ ਨਹੀਂ, ਕੁਛ ਲਿਖਿਆ ਤਾਂ ਹੈ ਨਹੀਂ ਉੱਥੇ, ਹਨਾ। ਤੇ ਬਾਕੀ ਸੀਗਾ ਤੁਹਾਨੂੰ ਦੱਸਣਾ ਸੀਗਾ ਇਤਿਹਾਸ, ਪਰ ਦੱਸ ਨਹੀਂ ਸਕਦੇ ਕਿਉਂਕਿ ਹੈ ਹੀ ਨਹੀਂ ਗਾ ਕੁਛ ਲਿਖਿਆ। ਆਹ ਦੋ ਘਰ ਵੀ ਇਹ border ਤੇ ਆ, ਬਸ 1.5 ਕਿੱਲਾ ਦੂਰ border ਆ ਇਹਨਾਂ ਤੋਂ। ਆ ਨਾਲ ਨਾਲ ਆਪਾਂ ਜਾਂਦੇ ਆ, ਅੱਗੇ ਦੇਖਦੇ ਆ।
ਇਹ ਕਿਹੜੇ ਪਿੰਡ ਨੂੰ ਇਹ ਰਸਤਾ ਜਾਂਦਾ, ਉਹ ਨਾਲ ਨਾਲ ਜਾਂਦੇ ਆ, ਫਿਰ ਆਪਾਂ ਅੱਗੇ ਕ੍ਰਾਸ ਕਰਕੇ ਨਿਕਲਾਂਗੇ ਕਿੱਧਰ ਨੂੰ ਵਾਪਸ ਜਾਣਾ ਹੈਗਾ ਜਾਂ ਕਿੰਨੇ ਪਿੰਡ ਅੱਗੇ ਆਉਂਦੇ, ਉਹ ਸਾਰਾ ਆਪਾਂ ਦੇਖਦੇ ਆ।